ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮੈਂ ਵੀਡੀਓ ਦੇਖ ਰਿਹਾ ਸੀ ਕਿ ਆਪਣੇ ਪੰਜਾਬ ਦੇ ਵਿੱਚ ਬਠਿੰਡੇ ਏਰੀਏ ਦੇ ਵਿੱਚ ਕੋਈ ਵੈਦ ਆ ਤੇ ਉਹਨੇ ਵੱਡੇ ਵੱਡੇ ਬੋਰਡ ਲਿਖ ਕੇ ਲਾਏ ਆ ਕਿ ਸੱਪਾਂ ਦੇ ਕੱਟਣ ਦਾ ਇਲਾਜ ਕੀਤਾ ਜਾਂਦਾ, ਤੇ ਹੋਰ ਵੀ ਚੰਦਨਗੀਰੀ ਤੇ ਬੜਾ ਕੁਝ ਉਹਨੇ ਲਿਖਿਆ ਉਹਦੇ ਤੇ। ਤੇ ਪਹਿਲੀ ਗੱਲ ਤਾਂ ਇੰਨੇ ਆਪਣੇ ਵਹਿਮ ਭਰਮ ਆਪਣੇ ਇੰਡੀਆ ਦੇ ਵਿੱਚ ਹੈਗੇ ਆ ਜਿਨ੍ਹਾਂ ਦੇ ਚੱਕਰ 'ਚ ਲੋਕ ਆਪਦੀ ਜਾਨ ਗਵਾ ਲੈਂਦੇ ਆ। ਪਹਿਲਾਂ ਚਲੋ ਨਹੀਂ ਸੀ ਇੰਨੀ ਲੋਕਾਂ ਦੇ ਵਿੱਚ ਜਾਗ੍ਰਿਤੀ ਨਹੀਂ ਸੀ ਤੇ ਬਹੁਤ ਬੰਦੇ ਸੱਪ ਦੇ ਕੱਟਣ ਨਾਲ ਡੈਥ ਹੁੰਦੀਆਂ ਸੀ, ਕਿਉਂਕਿ ਇਲਾਜ ਦੀ ਵੀ ਘਾਟ ਸੀ ਪਹਿਲਾਂ। ਤੇ ਕੁਛ ਸੱਪ ਦਾ ਡਹਿਲ ਹੀ ਇੰਨਾ ਜ਼ਿਆਦਾ ਕਿ ਇਹਦੇ ਖੌਫ ਨਾਲ ਹੀ ਬੰਦੇ ਨੂੰ ਅਟੈਕ ਹੋ ਜਾਂਦਾ, ਜਿਵੇਂ ਘਬਰਾ ਜਾਂਦਾ ਇੱਕ, ਜਦੋਂ ਸੱਪ ਦਾ ਨਾਂ ਸੁਣ ਕੇ ਜਦੋਂ ਘਬਰਾ ਜਾਂਦੇ ਆ ਤੇ ਫਿਰ ਇਹਦੇ ਡਹਿਲ ਨਾਲ ਹੀ ਕਈ ਮਰ ਜਾਂਦੇ ਆ। ਹਾਲਾਂਕਿ ਆਪਣੇ ਪੰਜਾਬ ਦੇ ਵਿੱਚ ਬਾਈ ਲਗਭਗ ਬਾਈ ਪ੍ਰਜਾਤੀਆਂ ਦੇ ਸੱਪ ਨੇ ਤੇ ਜਿਨ੍ਹਾਂ ਦੇ ਵਿੱਚੋਂ ਜ਼ਹਿਰੀਲੇ ਸਿਰਫ ਦੋ ਹੀ ਹੈ। ਤੇ ਇਹ ਜੋ ਚੰਦਨਗੀਰੀ ਤੇ ਇਦਾਂ ਦੀਆਂ ਚੀਜ਼ਾਂ, ਇਹ ਤਾਂ ਵੈਸੇ ਹੀ ਹੈ ਨਹੀਂ ਧਰਤੀ ਤੇ। ਪਤਾ ਨਹੀਂ ਇੱਕ ਅਫਵਾਹ ਇੰਨੀ ਫੈਲੀ ਹੈ ਕਿ ਚੰਦਨਗੀਰੀ ਲੜ ਗਈ ਜੀ। ਇਹ ਚੰਦਨਗੀਰੀ ਨਾਂ ਦੀ ਕੋਈ ਪ੍ਰਜਾਤੀ ਨਹੀਂ ਹੈ ਦੁਨੀਆ ਤੇ ਤੇ ਨਾ ਪੰਜਾਬ 'ਚ। ਤੇ ਦੂਜਾ ਇਹ ਗੋਹ ਨੂੰ ਕਹਿੰਦੇ ਆ, ਗੋਹ ਜੋ ਆ ਉਹ ਐਂਟੀ ਵੈਨਮ ਹੈ, ਉਹਦੇ ਵਿੱਚ ਜਾਣੀ ਵੈਨਮ ਹੈ ਨਹੀਂਗਾ। ਉਹ ਉਹ ਜੇ ਲੜ ਵੀ ਜਾਵੇ, ਦੰਦੀ ਵੱਢ ਦੇ ਕਿਸੇ ਨੂੰ, ਉਹਦਾ ਕੋਈ ਨੁਕਸਾਨ ਨਹੀਂ, ਉਹਦੇ ਵਿੱਚ ਵੈਨ ਜਾਣੀ ਜ਼ਹਿਰ ਨਹੀਂ ਹੁੰਦਾ ਉਹਦੇ 'ਚ। ਤੇ ਇੰਨੇ ਵਹਿਮ ਭਰਮ ਆ ਕਿ ਡਾਕਟਰਾਂ ਦੇ ਕੋਲ ਜਾਣ ਦੀ ਬਜਾਏ ਇਹਨਾਂ ਵੈਦਾਂ ਦੇ ਕੋਲ ਚਲੇ ਜਾਂਦੇ ਆ ਲੋਕ। ਤੇ ਜੇ ਤਾਂ ਸੱਪ ਲੜਿਆ ਹੋਵੇ ਨਾਰਮਲ, ਉਹ ਬਚ ਗਿਆ ਤੇ ਉਹ ਵੈਦ ਦੀ ਹੋ ਜਾਣੀ ਬੱਲੇ ਬੱਲੇ ਕਿ ਵਾਕਈ ਬਹੁਤ ਤਗੜਾ ਇਹਦੇ ਕੋਲ ਇਲਾਜ ਹੈ ਤੇ ਇਹਨੇ ਬੰਦਾ ਬਚਾ ਲਿਆ। ਤੇ ਪਰ ਜੇ ਹੋਵੇ ਜ਼ਹਿਰੀਲਾ ਤੇ ਫਿਰ, ਕਿਉਂਕਿ ਇਹਦਾ ਇਲਾਜ ਹੀ ਸਿਰਫ ਐਂਟੀ ਵੈਨਮ ਆ ਜ਼ਹਿਰੀਲੇ ਸੱਪ ਦਾ, ਤੇ ਫਿਰ ਉਹਨੇ ਮਰਨਾ ਹੀ ਹੈ। ਤੇ ਜਦੋਂ ਇਦਾਂ ਦਾ ਪ੍ਰਚਾਰ ਲੋਕਾਂ 'ਚ ਪਹੁੰਚਦਾ ਵੀ ਸੱਪ ਲੜੇ ਵਾਲਾ ਬਚਾ ਲਿਆ, ਤੇ ਇਦਾਂ ਹੀ ਫਿਰ ਉਹ ਵੀ ਪਹੁੰਚ ਜਾਂਦੇ ਜਿਹਨੂੰ ਜ਼ਹਿਰੀਲਾ ਲੜਿਆ, ਤੇ ਉਹਨੇ ਫਿਰ ਮਰਨਾ ਹੀ ਹੈ। ਫਿਰ ਉਹਨੂੰ ਕਹਿ ਦੇਣਗੇ ਜੀ ਤੈਨੂੰ ਟਾਈਮ ਜ਼ਿਆਦਾ ਹੋ ਗਿਆ ਜਾਂ ਤੈਨੂੰ ਖੂਨ ਦਾ ਪਾਣੀ ਬਣ ਗਿਆ, ਜਿਵੇਂ ਅੱਜ ਉਹ ਕਹਿ ਰਿਹਾ ਸੀ ਵੈਦ ਵੀਡੀਓ 'ਚ। ਤੇ ਆਪਣੇ ਜਿੱਦਾਂ ਬਾਈ ਪ੍ਰਕਾਰ ਦੇ ਸੱਪ ਆ ਤੇ ਦੋ ਸੱਪ ਜ਼ਹਿਰੀਲੇ ਆ ਪੰਜਾਬ 'ਚ, ਉਹਨਾਂ ਦਾ ਨਾਮ ਆ ਸਪੈਕਟੀਕਲਡ ਕੋਬਰਾ ਇੱਕ ਤੇ ਇੱਕ ਦੂਜਾ ਕਾਮਨ ਕਰੈਤ। ਇਹ ਦੋ ਸੱਪ ਆ ਜਿਹੜੇ ਜਿਨ੍ਹਾਂ ਨੂੰ ਲੜ ਜਾਣ, ਇਹਦੇ ਬਾਰੇ ਨੈੱਟ ਤੇ ਬਹੁਤ ਕੁਝ ਪਿਆ, ਇਹਨਾਂ ਦੀ ਫੋਟੋ ਕੱਢ ਸਕਦੇ ਹੋ, ਸਾਰਾ ਕੁਝ ਇਹਨਾਂ ਦੇ ਬਾਰੇ ਹੈਗਾ। ਤੇ ਜਿਨ੍ਹਾਂ ਨੂੰ ਇਹ ਦੋ ਸੱਪ ਲੜ ਜਾਣ, ਇਹ ਬਹੁਤ ਜ਼ਹਿਰੀਲੇ ਸੱਪ ਆ, ਆਪਣੇ ਪੰਜਾਬ ਦੇ ਸਭ ਤੋਂ ਜ਼ਹਿਰੀਲੇ।